ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ TET buzzer academy ਦੇ ਇਸ YouTube channel ਦੇ ਉੱਪਰ, ਔਰ ਮੈਂ ਅਨਮੋਲ ਸਿੰਘ ਤੁਹਾਡਾ ਪੰਜਾਬੀ ਅਧਿਆਪਕ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ ਜੀ। ਤਾਂ ਬਈ ਬੜੇ ਬੱਚਿਆਂ ਦੀ ਡਿਮਾਂਡ ਸੀ ਕਿ PSTET ਦੇ ਲਈ ਕੁਝ ਖਾਸ ਕਰੋ ਜੀ, MCQ series ਕਦੋਂ ਲੈ ਕੇ ਆਉਂਗੇ, ਹੁਣ ETT 5994 ਲਈ ਸੈਸ਼ਨ ਲਗਾ ਰਹੇ ਹੋ, ਮਾਸਟਰ ਕੇਡਰ ਲਈ ਸੈਸ਼ਨ ਲਗਾ ਰਹੇ ਹੋ। ਤਾਂ ਜਿਹੜੇ ਮੇਰੇ ਪਿਆਰੇ ਵਿਦਿਆਰਥੀ PSTET ਔਰ CTET ਦੀ ਤਿਆਰੀ ਕਰ ਰਹੇ ਆ, ਤਾਂ ਉਹਨਾਂ ਵਾਸਤੇ ਇੱਕ ਸਪੈਸ਼ਲ ਸੀਰੀਜ਼ ਲੈ ਕੇ ਆਂਦੀ ਹੈ ਜੀ, ਜਿਹਦਾ ਨਾਮ ਹੈਗਾ ਜੀ Super Fast Express. ਤਾਂ ਜਿਵੇਂ ਇਹ ਬਹੁਤ ਤੇਜ਼ ਚੱਲਦੀ ਹੈ ਜੀ, ਤਾਂ ਉਵੇਂ ਹੀ Pedagogy ਤੇ ਵਿਆਕਰਣ ਦੀ ਜਿਹੜੀ ਹੈਗੀ ਹੈ ਜੀ ਤਿਆਰੀ ਤੇਜ਼ ਚੱਲਿਆ ਕਰੇਗੀ। ਇਸ ਕਲਾਸ ਦੇ ਵਿੱਚ 10 MCQ ਹੋਇਆ ਕਰਨਗੇ, ਜਿਹਦੇ ਵਿੱਚੋਂ 5 Pedagogy ਦੇ ਤੇ 5 ਵਿਆਕਰਣ ਦੇ ਹੋਇਆ ਕਰਨਗੇ। ਕਲਾਸ ਦਾ ਜਿਹੜਾ ਟਾਈਮ ਹੈ ਜੀ ਡੇਲੀ 3 ਵਜੇ ਦਾ ਹੋਇਆ ਕਰੇਗਾ ਦੁਪਹਿਰ ਦਾ। ਕਲਾਸ ਹੈ ਜਿਹੜੀ ਡੇਲੀ ਬੇਸਿਸ ਤੇ ਲੱਗਿਆ ਕਰੇਗੀ, ਤਾਂ ਤੁਸੀਂ ਜਿਹੜੀ ਇਹ ਕਲਾਸ ਹੈ ਜ਼ਰੂਰ ਲਵਾਇਆ ਕਰੋ ਔਰ ਕਲਾਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਦਾ ਸੈਸ਼ਨ ਨੰਬਰ 1। ਤਾਂ ਦੇਖੋ ਵੀ, ਤਾਂ ਇਸ ਸੈਸ਼ਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜੀ ਇਨਫੋਰਮੇਸ਼ਨ ਇਹ ਕਿ PSTET ਦਾ ਜਿਹੜਾ ਬੈਚ ਹੈ ਜੀ ਸ਼ੁਰੂ ਹੋ ਚੁੱਕਿਆ ਆਨਲਾਈਨ ਤੇ ਆਫਲਾਈਨ ਮੋਡ ਦੇ ਵਿੱਚ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਆ, ਸਾਡੇ ਅਕੈਡਮੀ ਦੇ ਨੰਬਰਾਂ ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਤਾਂ ਸਾਡਾ ਅੱਜ ਦਾ ਪਹਿਲਾ ਪ੍ਰਸ਼ਨ ਦੇਖੋ ਬਈ ਕਿ ਯੂਨਾਨੀ ਲੋਕ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਾਣਦੇ ਸੀ? ਤਾਂ ਪੰਜਾਬ ਨੂੰ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਨਾਮਾਂ ਦੇ ਨਾਲ ਜਾਣਿਆ ਜਾਂਦਾ ਸੀ। ਤਾਂ ਇਹਨਾਂ ਦੇ ਵਿੱਚੋਂ ਜਿਹੜੇ ਯੂਨਾਨੀ ਲੋਕ ਸੀ, ਉਹਨਾਂ ਨੇ ਆ ਕੇ ਪੰਜਾਬ ਨੂੰ ਕੀ ਨਾਮ ਦਿੱਤਾ? ਪੈਂਟਾਪੋਟਾਮੀਆ ਦਾ ਨਾਮ ਦਿੱਤਾ। ਤਾਂ ਇਸ ਪ੍ਰਸ਼ਨ ਦਾ ਸਹੀ ਉੱਤਰ ਕੀ ਹੋਏਗਾ ਜੀ? ਡੀ ਉੱਤਰ ਸਹੀ ਹੋਏਗਾ। ਐਵੇਂ ਸਪਤ ਸਿੰਧੂ, ਤਾਂ ਜਿਹੜੀ ਆਪਣੀ ਕੱਲ ਕੰਪਰੀਹੈਂਸ਼ਨ ਦੀ ਕਲਾਸ ਲੱਗੀ ਸੀ ਤਾਂ ਉਹਦੇ ਵਿੱਚ ਵੀ ਗੱਲ ਕੀਤੀ ਸੀ ਕਿ ਸਪਤ ਸਿੰਧੂ ਕਦੋਂ ਕਿਹਾ ਗਿਆ ਇਹਨੂੰ? ਰਿਗਵੈਦਿਕ ਕਾਲ ਦੇ ਵਿੱਚ ਕਿਹਾ ਗਿਆ, ਸੱਤ ਦਰਿਆਵਾਂ ਦੀ ਧਰਤੀ। ਔਰ ਐਵੇਂ ਪੰਚਨਦ ਇਹਨੂੰ ਰਮਾਇਣ ਅਤੇ ਮਹਾਭਾਰਤ ਦੇ ਵਿੱਚ ਪੰਚ ਨਦ ਕਿਹਾ ਗਿਆ। ਔਰ ਐਵੇਂ ਪੰਜਾਬ, ਪੰਜ ਆਬ ਇਹ ਕਦੋਂ ਕਿਹਾ ਗਿਆ? ਜਦੋਂ ਇਸਲਾਮ ਜਾਂ ਮੁਸਲਮਾਨੀ ਆਮਦ ਜਾਂ ਫਾਰਸੀ ਭਾਸ਼ਾ ਸਾਡੇ ਕੋਲੇ ਜਦੋਂ ਆਈ। ਤਾਂ ਇਹ ਵੱਖ-ਵੱਖ ਸਮਿਆਂ ਤੇ ਪੰਜਾਬ ਨੂੰ ਵੱਖ-ਵੱਖ ਨਾਵਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਅਗਲਾ ਪ੍ਰਸ਼ਨ ਦੇਖੋ ਜੀ, ਜੋ ਕਿ ਬੜਾ ਹੀ ਅਤੀ ਮਹੱਤਵਪੂਰਨ ਹੈ, ਬਹੁਤ ਵਾਰ ਪੇਪਰਾਂ ਦੇ ਵਿੱਚ ਆ ਚੁੱਕਿਆ ਕਿ ਪੰਜਾਬੀ ਦੀ ਟਕਸਾਲੀ ਉਪਭਾਸ਼ਾ ਕਿਹੜੀ ਹੈ? ਤਾਂ ਪੰਜਾਬੀ ਦੀ ਟਕਸਾਲੀ ਉਪਭਾਸ਼ਾ ਕਿਹੜੀ ਹੁੰਦੀ ਹੈ ਜੀ? ਮਾਝੀ ਹੁੰਦੀ ਹੈ। ਜੇ ਆ ਟਕਸਾਲੀ ਸ਼ਬਦ ਨਾ ਹੋ ਕੇ ਹੋਰ ਕਿਹੜੇ-ਕਿਹੜੇ ਸ਼ਬਦ ਇਹਦੀ ਥਾਂ ਤੇ ਹੋ ਸਕਦੇ? ਤਾਂ ਬਈ ਤੁਹਾਨੂੰ ਪੇਪਰ ਦੇ ਵਿੱਚ ਕੇਂਦਰੀ ਪੁੱਛਿਆ ਜਾਵੇ ਤਾਂ ਵੀ ਉੱਤਰ ਸੇਮ ਰਹੇਗਾ, ਤੁਹਾਨੂੰ ਮਿਆਰੀ ਭਾਸ਼ਾ ਪੁੱਛਿਆ ਜਾਵੇ ਤਾਂ ਹੀ ਉੱਤਰ ਸੇਮ ਰਹੇਗਾ, ਤੇ ਜੇ ਤੁਹਾਨੂੰ ਸਰਕਾਰੀ ਜਾਂ ਦਫ਼ਤਰੀ ਭਾਸ਼ਾ ਕਿਹਾ ਜਾਵੇ ਤੁਹਾਨੂੰ ਕਿਹਾ ਜਾਏ ਕਿ ਸਰਕਾਰੀ ਭਾਸ਼ਾ ਕਿਹੜੀ ਹੈ, ਦਫ਼ਤਰੀ ਭਾਸ਼ਾ ਕਿਹੜੀ ਹੈ, ਕੇਂਦਰੀ ਭਾਸ਼ਾ ਕਿਹੜੀ ਹੈ ਪੰਜਾਬ ਦੀ, ਮਿਆਰੀ ਭਾਸ਼ਾ ਕਿਹੜੀ ਹੈ, ਟਕਸਾਲੀ ਭਾਸ਼ਾ ਕਿਹੜੀ ਹੈ, ਤਾਂ ਕੀ ਉੱਤਰ ਆਏਗਾ? ਮਾਝੀ ਹੀ ਆਵੇਗਾ। ਠੀਕ ਹੈ, ਯਾਨੀ ਕਿ ਇਹ ਉੱਤਰ ਬਿਲਕੁਲ ਸਹੀ ਹੋਵੇਗਾ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ। ਤਾਂ ਅਗਲਾ ਪ੍ਰਸ਼ਨ ਹੈਗਾ ਜੀ ਤੁਹਾਡੇ Pedagogy ਦੇ ਪੱਖ ਤੋਂ। ਤਾਂ Pedagogy ਦੇ ਪੱਖ ਤੋਂ ਪਹਿਲਾ ਪ੍ਰਸ਼ਨ, ਕਿਉਂਕਿ ਦੋ ਪ੍ਰਸ਼ਨ ਭਾਸ਼ਾ ਦੇ ਹੋ ਚੁੱਕੇ ਆ, ਤਾਂ ਭਾਸ਼ਾ ਦੇ ਸੁਣਨ ਕੌਸ਼ਲ ਤੋਂ ਕੀ ਭਾਵ ਹੈ? ਬਈ ਭਾਸ਼ਾ ਦੇ ਚਾਰ ਹੀ ਕੌਸ਼ਲ ਹੈ। ਠੀਕ ਹੈ, ਭਾਸ਼ਾ ਦੇ ਕਿੰਨੇ ਕੌਸ਼ਲ ਹੈ? ਚਾਰ ਕੌਸ਼ਲ ਹੈ। ਔਰ ਕੱਲਾ ਬੋਲਣਾ, ਕੱਲਾ ਸੁਣਨਾ, ਕੱਲਾ ਪੜ੍ਹਨਾ ਤੇ ਕੱਲਾ ਲਿਖਣਾ ਕੌਸ਼ਲ ਨਹੀਂ ਹੋਵੇਗਾ। ਜਿਹੜਾ ਜੋ ਬੋਲਿਆ ਜਾਵੇ ਉਹਨੂੰ ਚੰਗੀ ਤਰ੍ਹਾਂ ਬੋਲਿਆ ਜਾਵੇ, ਸਪਸ਼ਟਤਾ ਦੇ ਨਾਲ, ਸ਼ੁੱਧਤਾ ਦੇ ਨਾਲ, ਸਾਰਥਕਤਾ ਦੇ ਨਾਲ, ਔਰ ਜੋ ਵੀ ਬੋਲਿਆ ਜਾਵੇ, ਜੋ ਵੀ ਸੁਣਿਆ ਜਾਵੇ, ਉਸ ਨੂੰ ਸੁਣ ਕੇ ਜਿੰਨੇ ਚਿਕਰ ਵਿਚਾਰਾਂ ਤੇ ਭਾਵਾਂ ਦਾ ਪ੍ਰਗਟਾਵਾ ਨਹੀਂ ਹੋਏਗਾ, ਉਹਨੂੰ ਸੁਣਨਾ ਨਹੀਂ ਕਿਹਾ ਜਾਵੇਗਾ। ਯਾਨੀ ਕਿ ਜਿੰਨਾ ਚਿਕਰ ਉਹਨਾਂ ਕੌਸ਼ਲਾਂ ਦੇ ਵਿੱਚ ਪ੍ਰਮਾਣਿਕਤਾ, ਸ਼ੁੱਧਤਾ, ਸਪਸ਼ਟਤਾ ਨਹੀਂ ਹੋਵੇਗੀ, ਤਾਂ ਉਹ ਕੌਸ਼ਲ ਨਹੀਂ ਹੋਣਗੇ। ਠੀਕ ਹੈ, ਹੁਣ ਸੁਣਨ ਨੂੰ ਤਾਂ ਹਜ਼ਾਰਾਂ ਆਵਾਜ਼ਾਂ ਹੈਗੀਆਂ, ਠੀਕ ਹੈ, ਪਰ ਸੁਣਨ ਵਾਸਤੇ ਵੀ ਤਾਂ ਕੋਈ ਸਾਰਥਕ ਧੁਨੀਆਂ ਚਾਹੀਦੀਆਂ ਜਿਨ੍ਹਾਂ ਦਾ ਪ੍ਰਗਟਾਵਾ ਤੁਹਾਡੇ ਦਿਮਾਗ ਦੇ ਵਿੱਚ ਹੋਏ। ਕੋਈ ਐਸਾ, ਹੁਣ ਤੁਸੀਂ ਗਾਣੇ ਸੁਣਦੇ ਹੋ, ਫੋਰ ਐਗਜ਼ਾਮਪਲ ਤੁਸੀਂ ਹਿੰਦੀ ਪੰਜਾਬੀ ਗਾਣੇ ਸੁਣਦੇ ਹੋ, ਤੁਹਾਡੇ ਵਿੱਚੋਂ ਕੋਈ ਵੀ ਸਪੈਨਿਸ਼ ਗਾਣੇ ਨਹੀਂ ਸੁਣਦਾ ਹੋਏਗਾ। ਕਿਉਂ ਨਹੀਂ ਸੁਣਦਾ? ਉਹ ਸਮਝ ਵੀ ਤਾਂ ਲੱਗਣ, ਇਕੱਲੀ ਧੁਨੀ ਥੋੜ੍ਹਾ ਸੁਣਨੀ ਅਸੀਂ। ਜਦੋਂ ਸਮਝ ਹੀ ਨਹੀਂ ਲੱਗਣਗੇ ਤਾਂ ਸਾਨੂੰ ਉਹਦਾ ਆਨੰਦ ਵੀ ਨਹੀਂ ਆਉਣਾ। ਠੀਕ ਹੈ, ਪਰ ਜਦੋਂ ਅਸੀਂ ਆਪਣੇ ਭਾਸ਼ਾ ਦੇ ਗਾਣੇ ਸੁਣਦੇ ਹਾਂ, ਪੰਜਾਬੀ, ਹਿੰਦੀ ਜਾਂ ਕੋਈ ਵੀ ਭਾਸ਼ਾ ਦੇ ਗਾਣੇ ਸੁਣਦੇ ਹੋ ਤੁਸੀਂ, ਤਾਂ ਉਹਦਾ ਤੁਹਾਨੂੰ ਆਨੰਦ ਆਉਂਦਾ। ਕਿਉਂ ਆਉਂਦਾ? ਕਿਉਂਕਿ ਤੁਸੀਂ ਉਸ ਗਾਣੇ ਨੂੰ ਜਦੋਂ ਸੁਣਦੇ ਹੋ ਤਾਂ ਤੁਹਾਨੂੰ ਮਹਿਸੂਸ ਹੁੰਦੇ ਆ ਉਹ ਗਾਣੇ, ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਸਮਝਦੇ ਹੋ। ਠੀਕ ਹੈ, ਤਾਂ ਇਕੱਲਾ ਸੁਣਨਾ ਕੌਸ਼ਲ ਨਹੀਂ ਹੁੰਦਾ, ਸੁਣ ਕੇ ਵਿਚਾਰਾਂ ਨੂੰ ਤੇ ਭਾਵਾਂ ਨੂੰ ਗ੍ਰਹਿਣ ਕਰਨਾ ਹੀ ਕੀ ਹੋਵੇਗਾ? ਕੌਸ਼ਲ ਹੋਏਗਾ। ਇਹ ਗੱਲਾਂ ਬਾਕੀ ਕੌਸ਼ਲਾਂ 'ਚ ਵੀ ਲਾਗੂ ਹੁੰਦੀਆਂ। ਠੀਕ ਹੈ ਜੀ, ਅਗਲਾ ਪ੍ਰਸ਼ਨ ਦੇਖੋ ਬਈ। ਤਾਂ ਅਗਲੇ ਪ੍ਰਸ਼ਨ ਤੋਂ ਪਹਿਲਾਂ ਇੱਕ ਹੋਰ ਇਨਫੋਰਮੇਸ਼ਨ ਹੈ ਕਿ ਮਾਸਟਰ ਕੇਡਰ ਦੇ ਜਿਹੜੇ ਬੈਚ ਹੈ ਸ਼ੁਰੂ ਹੋ ਚੁੱਕੇ ਆ 17 ਤਰੀਕ ਤੋਂ। ਤਾਂ ਜਿਹੜੇ ਵਿਦਿਆਰਥੀ ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦੇ ਆ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਇਹਨਾਂ ਬੈਚਸ ਦੀ ਵੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਪ੍ਰਸ਼ਨ ਹੈਗਾ ਮੁਹਾਵਰੇ ਦੇ ਪੱਖ ਤੋਂ, ਤੇ ਮੁਹਾਵਰਾ ਕੀ ਹੈਗਾ? ਸੱਪ ਦੇ ਮੂੰਹ ਤੇ ਪਿਆਰ ਦੇਣਾ। ਤਾਂ ਇਹਦਾ ਬਈ ਸਹੀ ਮੁਹਾਵਰਾ ਦਾ ਉੱਤਰ ਕੀ ਹੋਏਗਾ? ਸੱਪ ਦੇ ਮੂੰਹ ਤੇ ਪਿਆਰ ਦੇਣਾ। ਪਹਿਲੀ ਗੱਲ ਤਾਂ ਇਹ ਵਿਧਾ ਪੱਖ ਤੋਂ ਮੁਹਾਵਰਾ ਹੈਗਾ। ਜਿੰਨੇ ਵਾਰ ਵੀ PSTET ਹੋ ਚੁੱਕੇ ਆ, ਹਰ ਪੇਪਰ ਦੇ ਵਿੱਚ ਇੱਕ ਅੱਧਾ ਅਖਾਣ ਮੁਹਾਵਰਾ ਆਉਂਦਾ ਹੀ ਆਉਂਦਾ ਹੈਗਾ। ਤਾਂ ਵੈਸੇ ਤਾਂ ਤੁਸੀਂ 10ਵੀਂ, ਪਲੱਸ 2 ਜਾਂ ਤੱਕ ਦੀਆਂ ਕਿਤਾਬਾਂ ਜਿਹੜੀਆਂ ਪੰਜਾਬ ਸਕੂਲ Education ਬੋਰਡ ਦੀਆਂ, CBSE board ਦੀਆਂ, ਅਖਾਣ ਮੁਹਾਵਰਿਆਂ ਦੇ ਸੰਗ੍ਰਹਿ ਦਿੱਤੇ ਹੋਏ ਆ, ਉੱਥੋਂ ਪੜ੍ਹ ਸਕਦੇ ਹੋ। ਠੀਕ ਹੈ, ਤਾਂ ਇਹਦਾ ਮੀਨਿੰਗ ਕੀ ਹੋਏਗਾ? ਸੱਪ ਦੇ ਮੂੰਹ ਤੇ ਪਿਆਰ ਦੇਣਾ।
ਤਾਂ ਸੱਪ ਹੈ, ਹੁਣ ਕੋਲੇ ਜਾਓਗੇ ਤਾਂ ਡੰਗ ਹੀ ਮਾਰੂਗਾ, ਯਾਨੀ ਕਿ ਜਾਣ ਬੁੱਝ ਕੇ ਮੁਸੀਬਤ ਸਹੇੜਨਾ। ਜਿਵੇਂ ਹਿੰਦੀ ਦੇ ਵਿੱਚ ਮੁਹਾਵਰਾ ਆ ਬੈਲ ਮੁਝੇ ਮਾਰ, ਆਪ ਪੰਗੇ ਲੈਣੇ, ਠੀਕ ਹੈ। ਸੱਪ ਆ, ਪਤਾ ਹੁਣ ਡੰਗ ਮਾਰੂਗਾ, ਕੋਲੇ ਕਿਉਂ ਜਾਣਾ, ਠੀਕ ਹੈ। ਤਾਂ ਆਪ ਮੁਸੀਬਤ ਸਹੇੜਨਾ। ਅਗਲਾ ਪ੍ਰਸ਼ਨ ਜੋ ਤੁਹਾਡਾ ਪਿਛਲੀ ਵਾਰੀ PSTET ਦੇ ਵਿੱਚ ਪ੍ਰਸ਼ਨ ਆਇਆ ਸੀ ਕਿ ਕਰਿਊਲ ਤੋਂ ਕੀ ਭਾਵ, ਉਦੋਂ ਕੰਮ ਚਲਾਊ ਭਾਸ਼ਾ ਦਾ ਉੱਤਰ ਆਇਆ ਸੀਗਾ ਕਿ ਕੰਮ ਚਲਾਊ ਭਾਸ਼ਾ ਕਿਹੜੀ ਹੁੰਦੀ ਹੈ, ਠੀਕ ਹੈ। ਤਾਂ ਕੰਮ ਚਲਾਊ ਭਾਸ਼ਾ ਦਾ ਹੀ ਅਗਲਾ ਰੂਪ ਕਿਹੜੀ ਹੁੰਦੀ ਹੈ? ਕਰਿਊਲ ਭਾਸ਼ਾ ਹੁੰਦੀ ਹੈ, ਯਾਨੀ ਕਿ ਪਿਜਨ ਭਾਸ਼ਾ ਤੋਂ ਬਣੀ ਸਥਾਨਕ ਭਾਸ਼ਾ। ਇੱਥੇ ਅਸੀਂ ਇੱਕ ਭਾਸ਼ਾ ਦੀ ਗੱਲ ਕੀਤੀ ਹੈ, ਪਿਜਨ ਭਾਸ਼ਾ ਦੀ। ਤਾਂ ਪਿਜਨ ਭਾਸ਼ਾ ਕਿਹੜੀ ਹੁੰਦੀ ਹੈ? ਜਿਹੜਾ ਤੁਹਾਡੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀ ਕਿ ਕੰਮ ਚਲਾਊ ਭਾਸ਼ਾ ਕਿਹੜੀ ਹੁੰਦੀ, ਤਾਂ ਕੰਮ ਚਲਾਊ ਭਾਸ਼ਾ ਕਿਹੜੀ ਹੁੰਦੀ ਹੈ? ਪਿਜਨ ਭਾਸ਼ਾ। ਇਹੀ ਪਿਜਨ ਭਾਸ਼ਾ ਲੰਮਾ ਸਮਾਂ ਪਾ ਕੇ ਕਿਸੇ ਇੱਕ ਖਾਸ ਇਲਾਕੇ ਦੀ ਭਾਸ਼ਾ ਬਣ ਜਾਂਦੀ ਹੈ, ਜਿਹਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ ਹੈ? ਕਰਿਊਲ ਭਾਸ਼ਾ ਕਿਹਾ ਜਾਂਦਾ। ਪਿਜਨ ਭਾਸ਼ਾ ਦੀ ਐਗਜ਼ਾਮਪਲ ਹੈਗੀ ਹੈ ਤੁਹਾਡੀ WhatsApp language, ਜਿਹਨੂੰ ਪਿੰਗਲਿਸ਼ ਦਾ ਨਾਮ ਦਿੱਤਾ ਗਿਆ, ਕਿਉਂਕਿ ਅਗਲੇ ਬੰਦੇ ਨੂੰ ਪੰਜਾਬੀ ਲਿਖਣੀ ਔਖੀ ਲੱਗਦੀ ਹੈ ਦੋਨਾਂ ਨੂੰ ਹੀ, ਤੁਹਾਨੂੰ ਸ਼ੁੱਧ ਅੰਗਰੇਜ਼ੀ ਆਉਂਦੀ ਨਹੀਂ, ਜੇ ਲਿਖਤੀ ਤਾਂ ਅਗਲੇ ਨੂੰ ਸਮਝ ਨਹੀਂ ਆਉਣੀ। ਤਾਂ ਉਹਦੇ ਵਾਸਤੇ ਅਸੀਂ ਇੱਕ ਵਿਚਾਲੜਾ ਰਾਹ ਕੀ ਚੁਣਿਆ ਕਿ ਬੋਲਦੇ ਪੰਜਾਬੀ ਆ ਤੇ ਲਿਖਦੇ ਅੰਗਰੇਜ਼ੀ ਆ। ਕੀ ਲਿਖਦੇ ਹੁੰਦੇ ਆ ਵੀ ਕੀ ਹਾਲ ਹੈ, ਇਦਾਂ ਹੀ ਪਾਉਣੇ ਆ ਸਾਰੇ। ਤਾਂ ਇਹ ਕਿਹਦਾ ਰੂਪ ਹੈ? ਪਿਜਨ ਦਾ ਰੂਪ। ਪਿਜਨ ਕੀ ਹੁੰਦੀ ਹੈ? ਕੰਮ ਚਲਾਊ ਭਾਸ਼ਾ। ਜਦੋਂ ਕੋਈ ਦੋ ਵਕਤਾਂ ਦੇ ਵਿਚਕਾਰ ਭਾਸ਼ਾ ਨਾ ਹੋਵੇ ਤਾਂ ਕਮਿਊਨੀਕੇਟ ਕਰਨ ਦੇ ਲਈ ਇੱਕ ਕੰਮ ਚਲਾਊ ਭਾਸ਼ਾ ਦਾ ਨਿਰਮਾਣ ਕੀਤਾ ਜਾਂਦਾ, ਜਿਹਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ? ਪਿਜਨ ਭਾਸ਼ਾ। ਔਰ ਇਹ ਹੌਲੀ ਹੌਲੀ ਲੰਮੇ ਸਮੇਂ 'ਚ ਜਦੋਂ ਕਿਸੇ ਸਥਾਨ ਦੀ ਭਾਸ਼ਾ ਬਣ ਜਾਂਦੀ ਹੈ ਤਾਂ ਇਸੇ ਨੂੰ ਕਿਹੜੀ ਭਾਸ਼ਾ ਕਿਹਾ ਜਾਂਦਾ? ਕਰਿਊਲ ਭਾਸ਼ਾ ਕਿਹਾ। ਠੀਕ ਹੈ ਜੀ, ਤਾਂ ਪ੍ਰਸ਼ਨ ਦੀ ਸਮਝ ਲੱਗ ਗਈ। ਅਗਲਾ ਪ੍ਰਸ਼ਨ ਦੇਖੋ, ਬੱਚਾ ਵਾਤਾਵਰਨ ਤੋਂ ਭਾਸ਼ਾ ਸਿੱਖਦਾ ਹੈ। ਤਾਂ ਬੱਚਾ ਕਿਵੇਂ ਭਾਸ਼ਾ ਸਿੱਖਦਾ ਬਾਈ? ਤਾਂ ਨਾ ਬੱਚਾ ਦੇਖ ਕੇ, ਨਾ ਖੇਡ ਕੇ ਤੇ ਨਾ ਅਨੁਭਵ ਕਰਕੇ। ਬੱਚਾ ਹਮੇਸ਼ਾ ਭਾਸ਼ਾ ਕਿਵੇਂ ਸਿੱਖੇਗਾ? ਅਨੁਕਰਨ ਕਰਕੇ। ਅਨੁਕਰਨ ਕਿਵੇਂ ਕਰਦਾ? ਨਕਲ ਦੀ ਨਕਲ ਕਰਨਾ। ਕੱਲਾ ਨਕਲ ਕਰਨਾ ਨਹੀਂ ਆਏਗਾ, ਨਕਲ ਦੀ ਨਕਲ ਕਰਨਾ। ਠੀਕ ਹੈ, ਬੱਚਾ ਤੁਹਾਨੂੰ ਦੇਖ ਦੇਖ ਕੇ ਭਾਸ਼ਾ ਸਿੱਖਦਾ, ਪਰ ਉਹ ਤੁਹਾਡੇ ਵਰਗੀ ਭਾਸ਼ਾ ਨਹੀਂ ਬੋਲਦਾ। ਬੱਚਾ ਜਦੋਂ ਵੀ ਭਾਸ਼ਾ ਸਿੱਖੇਗਾ ਆਪਣੀ ਸਮਰੱਥਾ ਦੇ ਅਨੁਸਾਰ ਸਿੱਖੇਗਾ, ਕਿਉਂਕਿ ਹਰ ਬੱਚੇ ਦਾ IQ level same ਥੋੜ੍ਹਾ ਹੁੰਦਾ। ਜੇ ਕਲਾਸ ਦੇ 40 ਵਿਦਿਆਰਥੀ ਹੈ ਤਾਂ 40 ਵਿਦਿਆਰਥੀ ਇੱਕੋ ਤੀਬਰਤਾ ਨਾਲ ਥੋੜ੍ਹਾ ਸਿੱਖ ਸਕਦੇ। ਕੋਈ ਵੱਧ ਨਾ ਸਿੱਖਣਗੇ ਤੇ ਕੋਈ ਘੱਟ ਨਾ ਸਿੱਖਣਗੇ, ਕਿਉਂਕਿ ਉਹ ਇੰਡੀਵਿਜੂਅਲ ਡਿਫਰੈਂਸਸ ਹੈ। ਤਾਂ ਬੱਚਾ ਅਨੁਕਰਨ ਕਰੇਗਾ, ਪਰ ਅਨੁਕਰਨ ਕਿਵੇਂ ਕਰੇਗਾ? ਵਿਅਕਤੀਗਤ ਯੋਗਿਅਤਾਵਾਂ ਦੇ ਅਨੁਸਾਰ। ਇਹ ਸਭ ਤੋਂ ਵੱਡਾ ਪੁਆਇੰਟ ਹੈਗਾ ਅਨੁਕਰਨ ਦੇ ਵਿੱਚ, ਜੋ ਤੁਸੀਂ ਨਜ਼ਰਅੰਦਾਜ਼ ਕਰਦੇ ਹੋ।
ਅੱਗੇ ਦੇਖੋ ਜੀ, ਅਗਲਾ ਪ੍ਰਸ਼ਨ ਹੈਗਾ ਜੀ, ਉਪਭਾਸ਼ਾ ਅੰਗਰੇਜ਼ੀ ਦੇ ਕਿਸ ਸ਼ਬਦ ਦਾ ਅਨੁਵਾਦ? ਯਾਨੀ ਕਿ ਉਪਭਾਸ਼ਾ ਸ਼ਬਦ ਜਿਹੜਾ ਅਸੀਂ ਪੰਜਾਬੀ ਦੇ ਵਿੱਚ ਵਰਤਦੇ ਹਾਂ, ਉਹਦੇ ਵਾਸਤੇ ਅੰਗਰੇਜ਼ੀ ਦੇ ਵਿੱਚ ਕਿਹੜਾ ਸ਼ਬਦ ਵਰਤਿਆ ਜਾਂਦਾ ਹੈ? ਤਾਂ ਕਿਹੜਾ ਸ਼ਬਦ ਵਰਤਿਆ ਜਾਂਦਾ ਜੀ? ਡਾਇਲੈਕਟ। ਸਟੈਂਡਰਡ ਲੈਂਗੁਏਜ ਕਿਹਨੂੰ ਕਹਿੰਦੇ ਪੰਜਾਬੀ 'ਚ? ਤਾਂ ਸਟੈਂਡਰਡ ਲੈਂਗੁਏਜ ਕਹਿੰਦੇ ਜਿਹੜੀ ਹੁਣੇ-ਹੁਣੇ ਪੜ੍ਹ ਕੇ ਆਉਂਦੀ ਹੈ, ਟਕਸਾਲੀ ਭਾਸ਼ਾ। ਯਾਨੀ ਕਿ ਟਕਸਾਲੀ ਭਾਸ਼ਾ ਨੂੰ ਅੰਗਰੇਜ਼ੀ ਦੇ ਵਿੱਚ ਕੀ ਕਹਿੰਦੇ ਆ? ਸਟੈਂਡਰਡ ਲੈਂਗੁਏਜ ਕਹਿੰਦੇ ਆ। ਤੇ ਡਾਇਲੈਕਟ ਕਿਹਨੂੰ ਕਹਿੰਦੇ ਆ? ਉਪਭਾਸ਼ਾ ਨੂੰ ਕਹਿੰਦੇ ਆ। ਠੀਕ ਹੈ ਜੀ। ਤੇ ਸਬ ਲੈਂਗੁਏਜ ਕਿਹਨੂੰ ਕਹਿੰਦੇ ਆ? ਉਪਭਾਸ਼ਾ ਨੂੰ। ਸਬ ਤੋਂ ਭਾਵ ਕੀ ਹੁੰਦਾ? ਉਪ, ਤੇ ਲੈਂਗੁਏਜ ਤੋਂ ਭਾਵ ਕੀ ਹੈ? ਭਾਸ਼ਾ। ਠੀਕ ਹੈ। ਤੇ ਸਬ ਡਾਇਲੈਕਟ ਕਿਹਨੂੰ ਕਹਿੰਦੇ ਆ? ਸਬ ਡਾਇਲੈਕਟ ਕਿਹਨੂੰ ਆਖਦੇ ਆ? ਇਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਜੇ ਕਰ। ਠੀਕ ਹੈ। ਮਲਵਈ ਦੇ ਵੀ ਸਬ ਡਾਇਲੈਕਟ ਮਿਲ ਜਾਂਦੇ। ਠੀਕ ਹੈ। ਤੁਸੀਂ ਇੰਨਾ ਕੀ ਪੜ੍ਹਿਆ ਕਿ ਮਲਵਈ ਹੈਗੀ ਹੈ, ਮਲਵਈ ਦੇ ਵੀ ਅੱਗੋਂ ਚਾਰ ਸਥਾਨਕ ਰੂਪ ਮਿਲ ਜਾਂਦੇ ਹੈਗੇ। ਅੱਗੇ ਦੇਖੋ ਜੀ, ਅਗਲਾ ਪ੍ਰਸ਼ਨ ਹੈਗਾ ਜੀ, ਮੌਨ ਵਾਚਨ ਤੋਂ ਕੀ ਭਾਵ ਹੈ? ਬਈ ਪੜ੍ਹਨਾ ਦੋ ਹੀ ਤਰ੍ਹਾਂ ਦਾ ਹੁੰਦਾ, ਜਾਂ ਤਾਂ ਉੱਚੀ ਪੜ੍ਹਨਾ ਹੁੰਦਾ ਜਿਹਨੂੰ ਲਾਊਡ ਰੀਡਿੰਗ ਕਹਿੰਦੇ ਆ, ਤੇ ਇੱਕ ਸਾਇਲੈਂਟ ਰੀਡਿੰਗ ਹੁੰਦੀ ਹੈ। ਤਾਂ ਮੌਨ ਵਾਚਨ, ਸਾਇਲੈਂਟ ਰੀਡਿੰਗ ਤੋਂ ਕੀ ਭਾਵ ਹੈ? ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਕਰਨ ਦੀ ਕਿਰਿਆ। ਤਾਂ ਸਭ ਤੋਂ ਵੱਡਾ ਉੱਤਰ ਆਏਗਾ। ਇਹ ਤੁਹਾਨੂੰ ਕਿਸੇ ਨਾ ਕਿਸੇ ਮਹਾਨ ਬੰਦੇ ਨੇ ਦੱਸਿਆ ਹੀ ਹੋਊਗਾ ਕਿ ਜਦੋਂ ਵੀ ਕੋਈ ਪ੍ਰਸ਼ਨ ਦਾ ਉੱਤਰ ਨਾ ਲੱਭੇ, ਜਿਹੜੀ ਸਭ ਤੋਂ ਵੱਡੀ ਲਾਈਨ ਹੁੰਦੀ ਹੈ ਉਹੀ ਉੱਤਰ ਹੁੰਦਾ ਹੈ। ਠੀਕ ਹੈ। ਜਾਂ ਉਪਰੋਕਤ ਸਾਰੇ ਦਿੱਤਾ ਹੋਵੇ ਤਾਂ ਉਹ ਲਾਇਓ। ਠੀਕ ਹੈ। ਹਾਂ, ਕਈ ਵਾਰੀ ਪੇਪਰ ਪਾਉਣ ਵਾਲਾ ਵੀ ਇਹ ਚੀਜ਼ਾਂ ਸੋਚ ਕੇ ਬੈਠਾ ਹੁੰਦਾ। ਤਾਂ ਸਹੀ ਉੱਤਰ ਕੀ ਆਏਗਾ? ਬੀ ਆਏਗਾ, ਸਾਇਲੈਂਟ ਰੀਡਿੰਗ। ਅਗਲਾ ਪ੍ਰਸ਼ਨ ਦੇਖੋ ਬਈ, ਸਿੱਖਣਾ ਵਿਵਹਾਰ ਨੂੰ ਸੌਂਪਣਾ ਹੈ ਕਿਸ ਨੇ ਕਿਹਾ ਹੈਗਾ? ਸਿੱਖਣਾ ਵਿਵਹਾਰ ਨੂੰ ਸੌਂਪਣਾ ਹੈ। ਸਿੱਖਣ ਤੋਂ ਭਾਵ ਕੀ ਹੁੰਦਾ? ਲਰਨਿੰਗ। ਵਿਵਹਾਰ ਤੋਂ ਭਾਵ ਕੀ ਹੁੰਦਾ? ਬਿਹੇਵੀਅਰ। ਜਿਹੜੀ ਲਰਨਿੰਗ ਹੈ ਉਹ ਬਿਹੇਵੀਅਰ ਨੂੰ ਕੀ ਹੈ? ਸੌਂਪਣਾ ਹੈਗਾ। ਯਾਨੀ ਕਿ ਸਿੱਖਣਾ ਵਿਵਹਾਰ ਨੂੰ ਸੌਂਪਣਾ ਹੈਗਾ ਜੀ। ਇਹਦਾ ਜੇ ਸੌਖਾ ਜਿਹਾ ਮੀਨਿੰਗ ਕੱਢੀਏ ਨਾ, ਤਾਂ ਇਸ ਲਾਈਨ ਦਾ ਇਹੀ ਮੀਨਿੰਗ ਨਿਕਲਦਾ ਕਿ ਜਦੋਂ ਅਸੀਂ ਕੋਈ ਚੀਜ਼ ਸਿੱਖਦੇ ਹਾਂ ਤਾਂ ਜਿਹੜੀ ਚੀਜ਼ ਸਾਡੇ ਪਸੰਦੀਦਾ ਹੁੰਦੀ ਹੈ ਉਹਨੂੰ ਸਿੱਖਣ ਲੱਗਿਆਂ ਸਾਨੂੰ ਕਿਸੇ ਵੀ ਪ੍ਰਕਾਰ ਦਾ ਕਸ਼ਟ ਨਹੀਂ ਹੁੰਦਾਗਾ। ਠੀਕ ਹੈ। ਜਿਵੇਂ ਤੁਸੀਂ ਮੋਬਾਈਲ ਚਲਾਉਂਦੇ ਹੋ, ਇੰਸਟਾਗ੍ਰਾਮ ਤੇ ਰੀਲਾਂ ਵੇਖਣ ਬਹਿ ਜਾਓ, ਨਾ ਤੁਹਾਨੂੰ ਗਰਮੀ ਲੱਗੇ, ਨਾ ਤੁਹਾਨੂੰ ਠੰਡ ਲੱਗੇ, ਨਾ ਤੁਹਾਨੂੰ ਭੁੱਖ ਦਾ ਪਤਾ ਲੱਗੇ, ਨਾ ਤੁਹਾਨੂੰ ਧੁੱਪ ਦਾ ਪਤਾ ਲੱਗੇ, ਨਾ ਤੁਹਾਨੂੰ ਸਫ਼ਰ 'ਚ ਥਕਾਵਟ ਹੁੰਦੀ ਹੈ। ਪਰ ਜੇ ਇਹੀ ਤੁਹਾਡੇ ਕੋਲੇ ਮੋਬਾਈਲ ਨਾ ਹੋਵੇ, ਹੋਵੇ ਬੈਟਰੀ ਡੈੱਡ, ਤਾਂ ਫਿਰ ਤੁਹਾਨੂੰ ਸਾਰਾ ਕੁਝ ਹੀ ਹੁੰਦਾ। ਤੁਹਾਨੂੰ ਫਿਰ ਬੇਚੈਨੀ ਵੀ ਹੁੰਦੀ ਹੈ, ਗਰਮੀ ਵੀ ਲੱਗਦੀ ਹੈ, ਸਵਾਰੀਆਂ ਤੇ ਗੁੱਸਾ ਵੀ ਆਉਂਦਾ, ਮੁੜਕਾ ਵੀ ਆਉਂਦਾ, ਠੀਕ ਹੈ, ਫਿਰ ਨੀਂਦ ਵੀ, ਸਾਰਾ ਕੁਝ ਹੀ ਆਉਂਦਾ। ਠੀਕ ਹੈ। ਤਾਂ ਉਹੀ ਇੱਥੇ ਗੱਲ ਕੀਤੀ ਗਈ ਹੈ। ਠੀਕ ਹੈ। ਪਰ ਇਹ ਕਿਹਾ ਕਿਹਨੇ ਹੈ? ਇਹਦਾ ਉੱਤਰ ਬੀ ਆਏਗਾ, ਮਨ ਨੇ ਕਿਹਾ ਹੈ। ਠੀਕ ਹੈ। ਪੰਜਾਬੀ ਦੇ ਨਾਮ ਭਾਈ ਇਦਾਂ ਦੇ ਹੁੰਦੇ ਆ, ਕਿਉਂਕਿ ਪੰਜਾਬੀ ਜਦੋਂ ਟਰਾਂਸਲੇਸ਼ਨ ਕਰਦੇ ਆ ਤਾਂ ਇਦਾਂ ਦੇ ਹੀ ਨਿਕਲਦੇ। ਔਰ ਅਗਲਾ ਪ੍ਰਸ਼ਨ ਬੜਾ ਹੀ ਸੌਖਾ, ਈਜ਼ੀ ਹੈਗਾ, ਸ਼ੁੱਧ ਸ਼ਬਦ ਚੁਣੋ। ਤਾਂ ਸ਼ੁੱਧ ਸ਼ਬਦ ਕਿਹੜਾ ਹੈਗਾ? ਪ੍ਰਕਿਰਤੀ, ਪ੍ਰਾਕੀਰਤੀ, ਪ੍ਰਕਿਰਤੀ ਕਿ ਪ੍ਰਾਕਿਰਤੀ? ਤਾਂ ਸਹੀ ਉੱਤਰ ਕੀ ਆਏਗਾ? ਏ ਫॉर ਐਪਲ ਆਏਗਾ। ਤਾਂ ਸਹੀ ਸ਼ਬਦ ਕਿਹੜਾ ਹੈਗਾ? ਪ੍ਰਾਕਿਰਤੀ ਹੈਗਾ। ਇਦਾਂ ਦੇ ਪੇਪਰਾਂ ਦੇ ਵਿੱਚ ਪ੍ਰਸ਼ਨ ਜਿਹੜੇ ਹੈਗੇ ਆ ਜੀ ਬਹੁਤ ਆਉਂਦੇ ਹੈਗੇ, ਠੀਕ ਹੈ ਜੀ। ਤਾਂ ਇਹ ਸੀ ਜੀ ਆਪਣਾ Session number 1 Super Fast Express train ਦਾ। ਸੋ ਡੇਲੀ ਲੱਗਿਆ ਕਰੇਗੀ ਕਲਾਸ, 3 ਵਜੇ ਲੱਗਿਆ ਕਰੇਗੀ, ਤਾਂ ਕਲਾਸ ਜ਼ਰੂਰ ਲਵਾਇਆ ਕਰੋ ਔਰ ਕਲਾਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ, ਧੰਨਵਾਦ ਜੀ।